ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਿੰਡ ਗੰਡੀਵਿੰਡ ਵਿਖੇ ਪਹੁੰਚੇ ਹਾਂ, ਝਬਾਲ ਦੇ ਲਾਗੇ। ਤੁਹਾਡਾ ਨਾਮ ਵੀ ਜੀ ਗੁਰਮੀਤ ਸਿੰਘ ਹੈ ਜੀ?
ਗੁਰਮੀਤ।
ਗੁਰਮੀਤ ਸਿੰਘ ਦੇ ਘਰੇ ਪਹੁੰਚੇ ਹਾਂ ਤੇ ਇਹ ਸਾਨੂੰ ਮਿਲੇ ਸੀ ਬਾਬਾ ਬੁੱਢਾ ਸਾਹਿਬ। ਤੇ ਭਕਾਨੇ ਵੇਚਦੇ ਸੀ ਵਿਚਾਰੇ ਇਦਾਂ ਹੀ, ਜਿੱਦਾਂ ਇਹਦੇ ਉੱਪਰ ਰੇਹੜੀ ਦੇ ਉੱਪਰ ਹੀ। ਇਹਨਾਂ ਨਾਲ ਫਿਰ ਸਾਡੇ ਸਿੰਘ ਨੇ ਗੱਲ ਕੀਤੀ ਵੀ ਤੇ ਤੁਹਾਨੂੰ ਕੋਈ ਕਾਰੋਬਾਰ ਹੋਰ ਚੰਗਾ ਚਲਾ ਦਈਏ, ਸਾਡਾ ਕੰਮ ਜਿਹੜਾ ਤੁਹਾਨੂੰ ਹੋਰ ਥੋੜਾ ਵਧਾ ਦਈਏ, ਜਿਹੜਾ ਜਿਹੜਾ ਤੁਹਾਡਾ ਜਿਹੜਾ ਘਰ ਦਾ ਗੁਜ਼ਾਰਾ ਜਿਹੜਾ ਚੰਗੀ ਤਰ੍ਹਾਂ ਚੱਲ ਸਕੇ। ਅੱਜ ਅਸੀਂ ਵੀਰ ਕੋਲ ਪਹੁੰਚੇ ਹਾਂ ਤੇ ਇਹਨਾਂ ਨੇ ਸਾਨੂੰ ਬੇਨਤੀ ਲਾਈ ਕਿ ਮੈਨੂੰ ਫੁੱਲਿਆਂ ਵਾਲੀ ਮਸ਼ੀਨ ਲਿਆ ਦਿਓ। ਅਸੀਂ ਇਹਨਾਂ ਨਾਲ ਵਾਅਦਾ ਕਰਕੇ ਜਾਂਦੇ ਹਾਂ ਕਿ ਤੁਹਾਨੂੰ ਫੁੱਲਿਆਂ ਵਾਲੀ ਮਸ਼ੀਨ ਜ਼ਰੂਰ ਲਿਆ ਕੇ ਦੇਵਾਂਗੇ। ਇੱਕ ਵੇਖੋ, ਦੋਵਾਂ ਲੱਤਾਂ ਤੋਂ ਆਰੀ ਹੋਣ ਦੇ ਕਾਰਨ ਵੀ ਆਪਣੀ ਵਿਚਾਰਾ ਮਿਹਨਤ ਮਜ਼ਦੂਰੀ ਕਰਕੇ ਆਪਣਾ ਜਿਹੜਾ ਪਰਿਵਾਰ ਪਾਲ ਰਿਹਾ। ਤੇ ਸਾਡੇ ਇੱਥੇ ਕਈ ਇਹੋ ਜਿਹੇ ਸਿੱਖ ਹੈਗੇ ਆ ਕਿ ਜਿਨ੍ਹਾਂ ਦੀਆਂ ਲੱਤਾਂ ਬਾਹਾਂ ਪੂਰੀਆਂ ਕੰਮ ਕਰਦੀਆਂ ਵਾ, ਉਹ ਵੀ ਜਿਹੜੇ ਆ ਮੰਗ ਕੇ ਖਾਂਦੇ ਆ, ਮੰਗਤੇ ਬਣੇ ਫਿਰਦੇ ਆ। ਅਸੀਂ ਇਹੋ ਜਿਹੇ ਵੀਰਾਂ ਤੋਂ ਸੇਧ ਲਈਏ, ਇਹੋ ਜਿਹੇ ਭਰਾਵਾਂ ਤੋਂ ਸੇਧ ਲਈਏ, ਜਿਹੜੇ ਦੋਵਾਂ ਲੱਤਾਂ ਤੋਂ ਆਰੀ ਹੋਣ ਦੇ ਕਾਰਨ ਵੀ ਆਪਣੀ ਮਿਹਨਤ ਕਰਕੇ, ਮਜ਼ਦੂਰੀ ਕਰਕੇ ਆਪਣਾ ਪਰਿਵਾਰ ਜਿਹੜਾ ਪਾਲ ਰਿਹਾ ਵਾ। ਇਸ ਕਰਕੇ ਮੇਰੇ ਸਾਰੀ ਜਿਹੜੀ ਸਾਡੀ ਕਮੇਟੀ ਆ, ਸਿੱਖ ਪਰਿਵਾਰ ਸੇਵਾ ਸੋਸਾਇਟੀ ਦੇ ਸਾਰੇ ਮੈਂਬਰਾਂ ਨੂੰ ਬੇਨਤੀ ਆ ਕਿ ਆਪਾਂ ਇਹੋ ਜਿਹੇ ਵੀਰਾਂ ਦੀ ਵੱਧ ਤੋਂ ਵੱਧ ਮਦਦ ਕਰਿਆ ਕਰਨੀ ਹੈ, ਜਿਹੜੇ ਵਿਚਾਰੇ ਲੱਤਾਂ ਤੋਂ ਆਰੀ ਆ, ਕਈ ਵਿਚਾਰੇ ਬਾਹਾਂ ਤੋਂ ਵੀ ਆਰੀ ਆ, ਤੇ ਆਪਣੀ ਮਿਹਨਤ ਕਰਕੇ ਜਿਹੜਾ ਵਾ ਆਪਣਾ ਘਰ ਦਾ ਪਰਿਵਾਰ ਜਿਹੜਾ ਚਲਾ ਰਹੇ ਆ। ਤੇ ਜਿੰਨੀ ਵੀ ਸਾਡੀ ਸੋਸਾਇਟੀ ਦੇ ਮੈਂਬਰ ਸਾਡੇ ਵਿੱਚ ਸਾਥ ਦੇ ਕੇ ਚੱਲ ਰਹੇ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਵਾਂ। ਫਿਰ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਆਪਾਂ ਪੂਰੇ ਸਮੇਂ ਦੇ ਨਾਲ ਜਿਹੜਾ ਵਾ ਮਾਇਆ ਦਾ ਯੋਗਦਾਨ ਆਪਾਂ ਸਮੇਂ ਦੇ ਨਾਲ ਪਾਇਆ ਕਰੀਏ, ਤਾਂ ਕਿ ਆਪਣਾ ਜਿਹੜਾ ਪੈਸਾ ਵਾ ਸਮੇਂ ਦੇ ਨਾਲ ਕਿਸੇ ਪਰਿਵਾਰਾਂ ਦੇ ਸਹੀ ਟਿਕਾਣੇ ਜਿਹੜਾ ਲੱਗ ਸਕੇ। ਆਪਾਂ ਧਿਆਨ ਜਿਹੜਾ ਆਪਣਾ ਪੂਰਾ ਵਾ ਸੇਵਾ ਵੱਲ ਕਰੀਏ। ਜਿੱਥੇ ਆਪਾਂ ਹੋਰ ਸੇਵਾ ਕਰਦੇ ਆ, ਹੋਰ ਦਾਨ ਕਰ ਦਿੰਨੇ ਆ, ਸਭ ਤੋਂ ਪਹਿਲਾਂ ਆਪਣਾ ਦਾਨ ਜਿਹੜਾ ਵਾ ਇਹਨਾਂ ਭਰਾਵਾਂ ਵਾਸਤੇ ਜ਼ਰੂਰੀ ਹੈ, ਜਿਹੜੇ ਲੱਤਾਂ ਤੋਂ ਨਕਾਰੇ ਹੋਣ ਦੇ ਕਾਰਨ ਜਿਹੜੀ ਆਪਣੀ ਮਿਹਨਤ ਕਰਕੇ ਵਿਚਾਰੇ ਪਰਿਵਾਰ ਪਾਲ ਰਹੇ। ਅਸੀਂ ਵੀਰ ਨਾਲ ਵਾਅਦਾ ਕਰਕੇ ਜਾਂਦੇ ਆ ਤੇ ਨਾਲ ਹੀ ਵੀਰ ਨੂੰ ਅਸੀਂ ਬੇਨਤੀ ਕਰਦੇ ਆ, ਤੁਸੀਂ ਆਪਣਾ ਪੂਰਾ ਜਿਹੜਾ ਪਿੰਡ ਦਾ ਐਡਰੈਸ ਦੱਸ ਦਿਓ ਤੇ ਨਾਲ ਆਪਣਾ ਜਿਹੜਾ ਫੋਨ ਨੰਬਰ ਆ ਉਹ ਸੰਗਤ ਨੂੰ ਦੱਸ ਦਿਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ। ਵੀਰ ਜੀ, ਮੇਰਾ ਪਿੰਡ ਗੰਡੀਵਿੰਡ ਸਰਾਂ, ਜ਼ਿਲ੍ਹਾ ਤਰਨਤਾਰਨ। ਤੇ ਮੋਬਾਈਲ ਨੰਬਰ ਹੈਗਾ ਪਚਾਨਵੇਂ ਜ਼ੀਰੋ ਗਿਆਰਾਂ ਬੱਤੀ ਚਾਰ ਅਠਾਸੀ, ਪਚਾਨਵੇਂ ਜ਼ੀਰੋ ਗਿਆਰਾਂ ਬੱਤੀ ਚਾਰ ਅਠਾਸੀ।
ਬੋਲ ਦਿਓ।
ਵਾਹਿਗੁਰੂ ਜੀ ਕਾ ਖਾਲਸਾ।
ਬੇਨਤੀ ਕਰ ਦਿਓ ਤੁਸੀਂ ਸੰਗਤ ਨੂੰ ਆਪਣੇ ਵੱਲੋਂ।
ਸਾਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਕਰੋ ਸਾਡੇ ਗਰੀਬਾਂ ਦਾ। ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।